ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਆਏ ਆ ਦੋਸਤੋ। ਵੀਰ ਗੁਰਲਾਲ ਸਿੰਘ ਆਪਣੇ ਨਾਲ ਹੋਊਗਾ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਟੋਟਲ ਚਾਰ ਨਗ ਦਿਖਾਉਣੇ ਆ। ਦੋ ਸੋਏ ਸਵਾਏ ਪਸ਼ੂ ਆ ਦੋਸਤੋ, ਦੋ ਗੱਭਣ ਤਿਆਰੀ ਵਾਲੇ ਆ। ਟੋਟਲ ਚਾਰ ਨਗ ਨੇ ਤੇ ਖਾਸ ਵਿਜ਼ਿਟ ਪਿੰਡ ਡੱਲ ਕਰਨੀ ਹੈ ਦੋਸਤੋ। ਡਲੀਰੀ, ਵਾਂ, ਕਲਸੀਆਂ, ਖਾਲੜਾ, ਇਹ ਪਿੰਡ ਦੋਸਤੋ ਬਿਲਕੁਲ ਨੇੜੇ ਨੇੜੇ ਆ। ਸੋ ਭਿੱਖੀਵਿੰਡ ਤੋਂ ਵੀ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਡੱਲ ਦੀ। ਸੋ ਜਿਹੜੇ ਵੀ ਫਾਰਮਰ ਵੀਰ ਨੂੰ ਦੋਸਤੋ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਨਰਕ ਪਰਖ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਹਰ ਵਾਰ ਆਪਣੀ ਅਪੀਲ ਹੁੰਦੀ ਆ, ਰਿਕੁਐਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਬਾਈ, ਠੀਕ ਠਾਕ?
ਕਿਰਪਾ ਮਾਲਕ ਦੀ।
ਤੇ ਕਿਵੇਂ ਚੱਲੀ ਜਾਂਦੇ ਕੰਮ ਕਾਰ ਫਿਰ?
ਵਧੀਆ ਚੱਲੀ ਜਾਂਦੇ ਸੰਧੂ ਸਾਹਿਬ, ਇਸ ਤਰ੍ਹਾਂ ਹੀ ਡਿਟੇਲ ਚ ਤੁਰੀਆਂ ਆਉਂਦੀਆਂ ਕਰਮ ਵਾਲੀਆਂ, ਇਸ ਤਰ੍ਹਾਂ ਆਉਂਦੀਆਂ ਵਿਕਦੀਆਂ ਜਾਂਦੀਆਂ ਜੀ।
ਅੱਛਾ ਜੀ, ਚਲੋ ਚੰਗੀ ਗੱਲ ਆ।
ਹਾਂ, ਆਪਣਾ ਬਾਰਡਰ ਦਾ ਏਰੀਆ ਥੋੜ੍ਹਾ ਜਿਹਾ ਡੰਗਰ ਨਿਕਲਦਾ ਚੰਗਾ ਤੇ ਵਪਾਰੀ ਵੀਰ ਵੀ ਬਹੁਤ ਨੇ।
ਹੂੰ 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 ਹੂੰ
ਜਦੋਂ ਡੰਗਰ ਨਿਕਲਦਾ ਕੋਈ ਨਾ ਕੋਈ ਜਦੋਂ ਲੈ ਆਈਦਾ ਤੇ ਵਿਕ ਜਾਂਦਾ।
ਹਾਂ ਬਿਲਕੁਲ।
ਹਾਂਜੀ,
ਨਹੀਂ ਪਸ਼ੂ ਵੀ ਚੰਗੇ ਹੁੰਦੇ ਆ ਤੇ niliravi ਦੇ ਮੈਨੂੰ ਲੱਗਦਾ ਪਸ਼ੂ ਵੀ ਦੋ, ਜੇਕਰ ਚਾਰ ਪੰਜ ਪਸ਼ੂ ਆ ਤੇ ਅੱਧੇ ਨਗ niliravi ਦੇ ਹੁੰਦੇ ਆ ਆਪਣੇ ਕੋਲ।
ਮੈਂ ਨਾ ਸੰਧੂ ਸਾਹਿਬ ਆਪਾਂ ਤੁਹਾਨੂੰ ਦੱਸਿਆ ਵੀ ਲੈ ਕੇ niliravi ਦੀ ਜ਼ਿਆਦਾ ਖੁਸ਼ ਆ।
ਹੂੰ
ਮੰਨ ਲਓ ਉਹ ਦੋ ਮੱਝਾਂ ਪਰਲੀਆਂ ਵੀ ਆਉਂਦੀਆਂ niliravi 'ਚ, ਪਰ ਪਿਓਰ 'ਚ ਨਹੀਂ ਆਉਂਦੀਆਂ। ਪਿਓਰ 'ਚ ਵੀ ਦੋ ਨਗੀਨੇ ਅੱਜ ਆਪਣੇ ਕੋਲ ਹੈਗੇ ਆ।
ਠੀਕ ਹੈ ਜੀ। ਲਓ ਦੋਸਤੋ, ਸ਼ੁਰੂਆਤ ਪਹਿਲਾਂ ਆਪਾਂ ਤੁਹਾਨੂੰ ਗੱਭਣ ਜਿਹੜੀਆਂ ਮੱਝਾਂ ਦਿਖਾਵਾਂਗੇ, ਉਸ ਤੋਂ ਬਾਅਦ ਦੋ ਸੂਏ ਸੂਏ ਨਾਗ ਆ, ਉਹ ਬਾਅਦ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਗੁਰਲਾਲ, ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲੇ ਮੱਝ ਖੜੀ ਆ, ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ ਆ?
ਇਹ ਡਿਟੇਲ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ ਆ, ਪਿਓਰ niliravi ਦੀ, ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਚਵਾਇਆ ਹੈ।
ਅੱਛਾ ਅੱਛਾ ਜੀ।
ਆਪਣੇ ਨਾਲ ਤੁਹਾਨੂੰ ਪਤਾ ਬਾਰਡਰ ਦਾ ਏਰੀਆ, ਲਾਸਟਲਾ ਪਿੰਡ ਆਪਣਾ, ਗਾੜੀ ਜਦੋਂ ਕਾ ਪਾਕਿਸਤਾਨ ਸ਼ੁਰੂ ਹੋ ਜਾਂਦਾ ਤੇ ਦੋ ਕਿਲੋਮੀਟਰ ਦੇ ਬਾਰਡਰ ਇੱਥੋਂ।
ਹਾਂਜੀ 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 ਬਿਲਕੁਲ,
ਆਪਣੇ ਜਿੰਨੇ ਪਿੰਡ ਬਾਰਡਰ ਤੇ ਸਾਰਿਆਂ ਕੋਲ niliravi ਦੀ ਪਹਿਲੀ ਬਰੀਡ ਕੋਈ ਲੋਕਾਂ ਕੋਲ ਹੈਗੀ ਆ, ਜਿਨ੍ਹਾਂ ਦੇ ਵਿੱਚੋਂ ਇਹੋ ਜਿਹੀਆਂ ਗਾਂ ਝੋਟੀਆਂ ਕੱਟੀਆਂ ਚੰਗੀਆਂ ਆਉਂਦੀਆਂ ਨਿਕਲ ਕੇ।
ਹਾਂ ਬਿਲਕੁਲ ਠੀਕ ਹੈ ਜੀ।
ਹਾਂਜੀ, ਇਹ ਦਿਨ ਇਹਦੇ ਸੰਧੂ ਸਾਹਿਬ ਕੋਈ ਦੋ ਤੋਂ ਤਿੰਨ ਪਏ ਆ।
ਅੱਛਾ, ਇਹਦੇ ਦਿਨ ਕਿੰਨੇ ਜੇ ਪਏ ਸੂਣ 'ਚ? ਅੱਛਾ ਜੀ,
ਹਾਂ, ਚਾਰ ਤਰੀਕ ਨੂੰ ਨਾ ਘਰ ਵਾਲਿਆਂ ਆਖਿਆ ਦਿਨ ਪੂਰੇ ਹੁੰਦੇ ਆ, ਹੋ ਸਕਦਾ ਵੀ ਚਾਰ ਨੂੰ ਸੂਬੇ, ਹੋ ਸਕਦਾ ਇੱਕ ਦੋ ਦਿਨ ਉੱਤੇ ਲੈ ਜੀ।
ਠੀਕ ਹੈ ਜੀ।
ਝੋਟੀ ਜਿੰਨੀ ਬਣੀ ਹੈ ਬਿਲਕੁਲ ਪੱਧਰ ਇੱਕ ਸਾਰ
ਲਓ ਦੋਸਤੋ, ਇੱਕ ਵਾਰੀ ਬਿਲਕੁਲ ਨੇੜੇ ਤੋਂ ਤੁਹਾਨੂੰ ਆਪਾਂ ਥਣ ਲੇਵਾ ਦਿਖਾ ਰਹੇ ਹਾਂ ਤੇ ਬਹਿਣੀ ਸਾਈਡ ਤੋਂ ਦਿਖਾ ਰਹੇ ਹਾਂ ਤੁਹਾਨੂੰ, ਆ ਦੇਖੋ।
ਤੇ ਠੰਡੀ ਸੀ ਸੰਧੂ ਸਾਹਿਬ। ਇਹ ਦੇਖੋ, ਇਹ ਦੇਖੋ,
ਠੀਕ ਹੈ ਜੀ। ਸੋ ਠੰਡੀ ਧੀਰੀ ਸੀਲ ਸਲੱਗ, ਆ ਦੇਖੋ ਜੀ,
ਲੋਕਾਂ ਦੀਆਂ ਲੋਕਾਂ ਦੀਆਂ ਸੂਈਆਂ ਨਹੀਂ ਇਸ ਤਰ੍ਹਾਂ ਸੰਧੂ ਸਾਹਿਬ ਬਹਿਣ ਦਿੰਦੀਆਂ ਜਿਸ ਤਰ੍ਹਾਂ niliravi ਦੀ ਬਹਿਣ ਦਿੰਦੀ ਹੈ।
ਹਾਂ ਆ ਲਓ ਜੀ। ਠੀਕ ਹੈ ਜੀ। ਸੋ ਦੋ ਤੋਂ ਤਿੰਨ ਦਿਨ ਦੋਸਤੋ ਪੈਂਡਿੰਗ ਆ, ਠੀਕ ਹੈ ਜੀ। ਦੋ ਤੋਂ ਤਿੰਨ ਕੁ ਦਿਨ ਹਜੇ ਲੈ ਜਾਊਗੀ। ਬਿੱਲੀ ਮਣਕੀ ਅੱਖ ਆ, ਸਟੇਟ ਪਟਾ ਆਉਂਦਾ, ਠੀਕ ਹੈ ਜੀ। ਥੋੜਾ ਟੁੱਟਦਾ ਵਿੱਚ ਸਟੇਟ ਪਟਾ ਤੇ ਮੂੰਹ ਮੱਥਾ ਵੇਖੋ ਬੜਾ ਪਿਆਰਾ, ਛੋਟਾ ਸਿੰਗ ਬਿਲਕੁਲ। ਆਹ ਦੇਖੋ,
ਬੜਾ ਇੱਕ ਸਾਰ ਹੀ ਦਰਿਆ ਦਾ, ਇਹ ਦੇਖੋ।
ਆਹ ਦੇਖੋ ਜੀ, ਠੀਕ ਹੈ ਜੀ।
ਆਹ ਫੇਸ ਕੁਆਲਿਟੀ ਹੈ ਦੋਸਤੋ, ਸਿੰਗੀ ਸੁੰਗੀ ਬੜੀ ਪਿਆਰੀ ਆ ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ।
ਸਿੰਗ ਵਿਖਾਓ ਸੰਧੂ ਸਾਹਿਬ ਦਾ ਕਰੀ।
ਆਹ ਲਓ ਜੀ,
ਇਸ ਤਰ੍ਹਾਂ ਮੋਹਰਾਂ ਦੀਆਂ ਮੱਝਾਂ ਨੂੰ ਸਿੰਗ ਆਉਂਦਾ, ਇਹ niliravi ਨੂੰ ਕਿਸੇ ਵਿਰਲੀ ਨੂੰ ਆਉਂਦਾ ਇਸ ਤਰ੍ਹਾਂ ਸਿੰਘ।
ਆ ਲਓ ਜੀ, ਬਿਲਕੁਲ ਸਪਰਿੰਗ ਬਣਿਆ ਬੈਕ ਸਾਈਡ ਤੋਂ ਜਿਹੜਾ ਦੋਸਤੋ ਗੋਲਾਈ ਵਿੱਚ ਕਰੀ ਆਉਂਦਾ ਸਿੰਗ, ਤੇ ਬਿੱਲੀ ਮਣਕੀ ਅੱਖ ਆ। ਸੋ ਇਹ ਦੋਸਤੋ ਮਾਰਕਿੰਗ ਆ ਇਸ ਝੋਟੀ ਦੀ।
ਨਹੀਂ ਤਾਂ ਆਪਾਂ ਝੋਟੀਆਂ ਰੋਜ਼ ਵੇਖਦੇ ਹਾਂ ਜਿਹੜੀਆਂ niliravi ਚ ਆਉਂਦੀਆਂ, ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਆ ਜਾਂਦਾ ਕਈਆਂ ਦਾ।
ਆ ਬਿਲਕੁਲ ਜੀ, ਠੀਕ ਆ।
ਹਾਂਜੀ,
ਲਓ ਜੀ ਦੋਸਤੋ, ਠੀਕ ਆ। ਬਾਕੀ ਸੋਹਣੀ ਸਾਣੀ ਪੂਰੀ ਆ, ਫਾਬਰਾ ਪੂਰੀ ਆ ਇਸ ਮੱਝ ਦੀ, ਬਟਨਾਂ ਵਾਲਾ ਲੇਵਾ। ਬਾਕੀ ਢਿੱਲ ਵੇਖੋ ਦੋਸਤੋ, ਬਖਾਲਾ ਵੇਖੋ, ਬਿਲਕੁਲ ਸਾਰ ਨਾਲ ਟੱਚ ਕਰਦਾ ਪਿਆ।
ਦੇਖੋ ਸੰਧੂ ਸਾਹਿਬ, ਐਚ ਐਫ ਵਹਿੜਾਂ ਵਾਲਾ ਦੇਖੋ ਪੱਧਰ ਇੱਕ ਸਾਰ ਢਿੱਲ ਵੇਖੋ ਅਜੇ ਬਹਾਨੇ ਜੀ, ਦੇਖੋ ਇਧਰ ਦੇਖੋ ਲੇਵੇ
ਆ ਲਓ ਜੀ, ਹਾਂਜੀ ਹਾਂਜੀ, ਲਓ ਜੀ।
ਅੱਜ ਨਹੀਂ ਢਿੱਲ ਨਾ ਇਹਨੇ ਸਾਰੀ ਕਰਮਾਂ ਵਾਲੀ ਨੇ ਭਰ ਕੇ ਫਿਰ ਸੋਣਾ।
ਹੂੰ ਲੈ ਵੀ ਗੁਰਲਾਲ ਵੀਰ ਖੋਲ ਕੇ ਇੱਕ ਵਾਰੀ ਤੋਰ ਦੇ ਇਹਨੂੰ। ਲਓ ਦੋਸਤੋ, ਇਹ ਝੋਟੀ ਆ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਗੱਭਣ ਆ, ਤਿਆਰੀ ਵਾਲੀ ਆ ਤੇ ਆ ਬਿਲਕੁਲ ਜੀ।
ਕਿਸੇ ਵੀ ਨਿਸ਼ਾਨੀ ਤੋਂ ਨਹੀਂ ਸੰਧੂ ਸਾਹਿਬ ਖੁੰਝੀ ਏ।
ਸੋ niliravi ਦੇ ਕਾਫੀ ਵੀਰ ਸ਼ੌਕੀਨ ਆ ਪਸ਼ੂ ਖਰੀਦਣ ਦੇ, ਤੇ ਮੈਨੂੰ ਲੱਗਦਾ ਵੀ ਪਹਿਲ ਦੇ ਆਧਾਰ ਤੇ ਕੋਈ ਵੀਰ ਤੁਸੀਂ ਸੌਦਾ ਕਰ ਲਓਗੇ। ਸੋ ਮਾਰਕਿੰਗ ਕਰੈਕਟਰ ਇਸ ਮੱਝ ਦੇ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਨਾੜਾ ਨੂੜਾ ਪਿੰਡੇ ਦੇ ਉੱਪਰ ਕਾਫੀ ਆ, ਤਿਲਾਂ ਵਾਲੀ ਵੀ ਆ, ਜਿਵੇਂ ਇੱਕ ਆਪਾਂ ਨਾਰਮਲ ਬੋਰੀ ਦੇਖਦੇ ਹਾਂ ਤਿਲਾਂ ਵਾਲੀ, ਮੱਝ ਇਹ ਕਾਲੀ ਆ niliravi ਦੇ ਵਿੱਚ, ਤੇ ਤਿਲ ਤੁਲ ਉਸੇ ਤਰ੍ਹਾਂ ਪੂਰੇ ਬਾਡੀ ਦੇ ਉੱਪਰ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਹੈ ਜੀ।
ਸੰਧੂ ਸਾਹਿਬ ਸ਼ਰੀਫੀਆਂ ਨਹੀਂ ਆ ਨਾ ਕਰਮਾਂ ਵਾਲੀ ਜੀ, ਦੇਖੋ
ਆ ਲਓ ਵੀ, ਸੋ ਦੰਦ ਖੁਰ ਦੀ ਵੀ ਆ ਤੁਸੀਂ ਵੇਖ ਸਕਦੇ, ਕਈ ਵਾਰ ਵੀਰਾਂ ਦੇ ਕਿਸੇ ਮਨ 'ਚ ਡਾਊਟ ਨਾ ਹੋਵੇ। ਆਹ ਵੇਖੋ ਜੀ, ਕੋਈ ਕਸਾਈ ਕਸੂਈ ਨਹੀਂ ਅਜੇ ਇੰਨੀ। ਆਹ ਲਓ, ਠੀਕ ਹੈ ਜੀ। ਲੈ ਵੀ ਗੁਰਲਾਲ ਤੋਰ ਵੀਰ,
ਇਹ ਨਹੀਂ ਵੀ ਕੋਈ ਲੂਣ ਦੇਣਾ ਤੇ ਇਹਨੂੰ ਰੋਕਣਾ ਟੰਗਣਾ ਪਊਗਾ, ਉਹ ਕਰਨਾ ਪਊਗਾ ਗਾੜੀਆਂ ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ।
ਵੀ ਆਂਡੋ ਗੁਆਂਢੋ ਆਵਾਜ਼ ਮਾਰਨੀ ਪਊ ਚੌਂ ਬੰਦਿਆਂ ਨੂੰ। ਹੈ ਹਾਂ ਆ ਆ ਲਓ ਵੀ, ਇਹ ਵੀ ਪਸ਼ੂ ਆ ਫੜਾਉਂਦਾ ਜਿਹੜਾ ਵੀ ਸ਼ੁਰੂ ਤੋਂ ਫੜਾਉਂਦਾ ਆਇਆ ਹੋਵੇ ਬੱਚੇ ਬੁੱਚੇ।
ਦੇਖੋ ਇਸ ਤਰ੍ਹਾਂ ਫੜੋ ਮੂੰਹ, ਤੁਸੀਂ ਲਾਗੋ ਮੁੱਠ ਲੂਣ ਦੀ ਸੁੱਟ ਦੋ ਤੇ ਕੰਮ ਨਿਬੜਿਆ। ਇਸ ਤਰ੍ਹਾਂ ਕੰਮ ਨਿਬੜਿਆ। ਮੈਂ ਸੰਧੂ ਸਾਹਿਬ ਕਰਤੂਤ ਵਾਲਾ ਹੀ ਫੜਾਉਂਦਾ ਹੈ, ਹਾਰੀ ਸਾਰੀ ਨਹੀਂ ਮੂੰਹ ਫੜਾਉਂਦੀ ਇਸ ਤਰ੍ਹਾਂ।
ਬਸ ਬਸ। ਲਓ ਵੀ ਦੋਸਤੋ, ਬੜੀ ਚੰਗੀ ਮੱਝ ਆ, ਬਾਕੀ ਠੰਡੀ ਧੀਰੀ ਆ, ਨਰਮੀ ਨੁਰਮੀ ਤੁਸੀਂ ਆ ਦੇਖ ਹੀ ਲਈ ਆ ਕਰਮਾਂ ਵਾਲੀ ਦੇ ਵਿੱਚ। ਤੇ ਬਾਕੀ ਹਵਾਨਾ ਲੇਵਾ ਵੀ ਬਿਲਕੁਲ ਪੱਧਰ, ਬਖਾਲਾ ਚੰਗਾ। ਕੋਈ ਦੋ ਤਿੰਨਾਂ ਦਿਨਾਂ ਦੇ ਵਿੱਚ ਆਪਾਂ ਉਮੀਦ ਕਰਦੇ ਆ ਵੀ ਹੋਰ ਵੀ ਕਰਮਾਂ ਵਾਲੀ ਥੱਲੇ ਬਣੂਗੀ। ਹਾਂ ਲਓ,
ਉਹ ਬੱਚਾ ਚੁੰਗੀ ਜਾਂਦਾ ਸੰਧੂ ਸਾਹਿਬ ਮੱਝ ਨੂੰ।
ਕੋਈ ਗੱਲ ਨਹੀਂ, ਕਰ ਲਓ ਪਾਸੇ ਜੀ। ਆ ਠੀਕ ਆ। ਅੱਛਾ ਗੁਰਲਾਲ, ਕੀ ਮੁੱਲ ਕਰਦੇ ਆ, ਡਿਮਾਂਡ ਕੀ ਰਹੂਗੀ ਜੀ?
ਮੁੱਲ ਸੰਧੂ ਸਾਹਿਬ ਜੇ ਜੇ ਬਰੀਡ ਦੇ ਚੱਕਰ 'ਚ ਜਾਈਏ ਫਿਰ ਤੇ ਮੁੱਲ ਉਸ ਹਿਸਾਬ ਨਾਲ ਬੜਾ ਹੋ ਜਾਂਦਾ ਜੀ, ਪਰ ਆਪਾਂ ਉਹ ਕਰਨਾ ਨਹੀਂ, ਆਪਾਂ ਲਈ ਇਸ ਤਰ੍ਹਾਂ ਮੱਝਾਂ ਦੇ ਤੌਰ ਤੇ ਹੀ, ਬਰੀਡ ਦੇ ਚੱਕਰ 'ਚ ਨਹੀਂ ਲਈ ਤੇ ਉਸ ਚੱਕਰ ਤੇ ਆਪਾਂ ਦੇ ਦੇਣੀ ਹੈ।
ਹਾਂਜੀ ਹੂੰ ਹਾਂਜੀ ਅੱਛਾ ਜੀ,
ਮੁੱਲ ਕਰਾਉਣ ਨੂੰ ਭਾਵੇਂ ਕਰਾ ਲਓ ਇਹਦਾ ਇੱਕ ਪੰਜ, ਭਾਵੇਂ ਕਰਾ ਲਓ ਲੱਖ, ਜਿਹੜੇ ਹਿਸਾਬ ਨਾਲ ਜਾਤ ਪਾਤ ਹੈ ਝੋਟੀ ਦਾ ਮੁੱਲ ਜੱਚਦਾ ਹੈ।
ਆ ਹਾਂ ਹਾਂ
ਮੁੱਲ ਪਚਾਨਵੇਂ, ਹਾਂ ਨਾ ਨੱਬੇ ਦੀ, ਹਾਂ ਨਾ ਹੀ।
ਨੱਬੇ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ।
ਮੈਂ ਨਾ ਸੰਧੂ ਸਾਹਿਬ ਉੜਦੀ ਜਾਣ ਵਾਲਾ।
ਆਹਾ ਲਓ ਵੀ ਨੱਬੇ ਹਜ਼ਾਰ ਦੀ ਦੋਸਤੋ ਗੁਰਲਾਲ ਆਂਦਾ ਵੀ ਹਾਂ ਨਾ ਜਿਹੜੀ ਆਪਾਂ ਨੱਬੇ ਦੀ ਦੇਵਾਂਗੇ। ਤੇ niliravi ਦੀ ਦੋਸਤੋ ਇਹ ਮੱਝ ਆ, ਬਾਕੀ ਤੁਸੀਂ ਪ੍ਰੋਪਰ ਦੇਖ ਲਈ ਆ। ਸੋ ਜਿਹੜੇ ਮੇਰੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਉਹ ਤੁਸੀਂ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਕਾਲ ਕਰਕੇ ਆਪਦਾ ਜਿਹੜਾ ਦੋਸਤੋ ਸੌਦਾ ਕਰ ਲਿਓ, ਠੀਕ ਆ। ਇਹ ਪਹਿਲੇ ਨੰਬਰ ਤੇ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ। ਸੈਕਿੰਡ ਨੰਬਰ ਤੇ ਜਿਹੜੀ ਦੂਜੀ ਗੁਰਲਾਲ ਆਪਣੇ ਕੋਲ ਆ ਗੱਭਣ ਆ ਗਈ ਆ,
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ ਆ ਪੂਰੀ, ਵੇਖੋ ਕੱਦ ਵਜਨ ਵਾਲੀ ਵੱਡੀ ਮੈਂ ਆ।
ਠੀਕ ਆ ਜੀ। ਆਹ ਦੇਖੋ,
ਇਹਦੇ ਵੀ ਚਾਰ ਤੋਂ ਪੰਜ ਦਿਨ ਕਰਮਾਂ ਵਾਲੀ ਦੇ ਪਏ ਆ, ਇੱਧਰ ਦੇਖੋ।
ਲਓ ਵੀ ਭਰਾਵੋ, ਠੀਕ ਆ ਜੀ।
ਸ਼ਹਿਦ ਵਰਗੀ ਮਿੱਠੀ ਆ ਕਰਮਾਂ ਵਾਲੀ ਆ ਵੇਖੋ। ਤੇ ਹਵਾਨਾ ਲੇਵਾ ਵੇਖੋ ਤੁਸੀਂ ਕਿੱਥੇ ਲਾਊ ਕਰਮਾਂ ਵਾਲੀ, ਅੱਜ ਦਿਨ ਪਏ ਅੱਜ ਸੂਣ ਚ।
ਮੈਂ ਸੰਧੂ ਸਾਹਿਬ ਐ, ਇਹ ਸੰਧੂ ਸਾਹਿਬ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹੂੰ ਤਾਂ ਪਿੰਡਾ ਮੈਨੂੰ ਲੱਗਦਾ ਪਤਲੇ ਤੋਂ ਵੀ ਪਤਲਾ।
ਮੈਂ ਨਾ ਸੰਧੂ ਸਾਹਿਬ ਕਾਗਜ਼ ਵਰਗੀ ਚਮੜੀ ਇਹਨੂੰ ਆਂਦੇ ਆ, ਐ ਪਤਲੀ।
ਆਹ ਵੇਖੋ ਹੈ,
ਇਹ ਦੇਖੋ
ਆਹ ਵੇ ਦੇਖੋ ਬਿਲਕੁਲ ਜਿਹੜੀ ਦੋਸਤੋ ਐ ਨਰਮ ਜੀ।
ਮਿੱਠੀ ਮਿੱਠੀ ਵੇਖੋ ਕੱਦ ਦੇ ਹਿਸਾਬ ਨਾਲ, ਪੂਛ ਚੁੱਕ ਕੇ ਖਲੋ ਗਈ ਕਰਮਾਂ ਵਾਲੀ।
ਆ ਲੈ ਜੀ। ਅੱਛਾ ਗਰਲਾਲ, ਇਹ ਸੂਆ ਕਿੰਨਵਾਂ ਦੱਸਿਆ ਜੇ?
ਇਹ ਸੂਆ ਸੰਧੂ ਸਾਹਿਬ ਤੀਜਾ ਸੂਣੀ ਹੈ।
ਤੀਜਾ ਸੂਆ।
ਦੁੱਧ ਚੌਦਾਂ ਲੀਟਰ ਇਹਨੇ ਚਵਾਇਆ ਦੂਜੇ ਸੂਏ।
ਲਓ ਦੋਸਤੋ ਨੀਲੀ ਦਾ ਪੱਖ ਆ ਇਸ ਮੱਝ ਦੇ ਵਿੱਚ, ਮਗਰਲੇ ਖੁਰ ਤੋਂ ਪਏ ਆ, ਅੱਖ ਬਿੱਲੀ ਮਣਕੀ ਮੱਥੇ ਬੱਲ ਤੇ ਵਜਨ ਵੱਟਾ ਪੂਰਾ।
ਚਾਰੂ ਸੰਧੂ ਸਾਹਿਬ ਐਡੀ ਕਰਮਾਂ ਵਾਲੀ ਵੀ,
ਤੁਸੀਂ ਆ ਵੇਖ ਕੇ ਆਪ ਹੀ ਮੇਰਾ ਵੀਰ ਅੰਦਾਜ਼ਾ ਲਾ ਲਿਓ, ਵਜਨ ਵੱਟਾ ਪੂਰਾ ਮੱਝ ਦਾ। ਆਹ ਦੇਖੋ ਜਰਾ, ਠੀਕ ਹੈ ਜੀ। ਸੋ ਫੇਸ ਫੂਸ ਕੁਆਲਿਟੀ ਚੰਗੀ ਆ, ਮੱਥੇ ਬੱਲ ਭਾਰੀ ਆ, ਫੁੱਲ ਵਜਨ ਵਾਲੀ ਆ, ਠੀਕ ਆ ਜੀ, ਪੂਰੇ ਵਜਨ ਲੋਡ ਦੇ ਵਿੱਚ।
ਕੱਦ ਕਾਠ ਵੀ ਸੰਧੂ ਸਾਹਿਬ ਚੰਗਾ ਪੂਰਾ ਵੇਖੋ,
ਯਾਨੀ ਕੱਦ ਵੀ ਵੱਡਾ, ਸੋ ਵੱਡੇ ਪੱਲੇ ਦੀ ਆ ਦੋਸਤੋ, ਵੱਡੇ ਕੱਦ ਬੁੱਤ ਵਿੱਚ ਆ। ਤੇ ਬਾਕੀ ਢਿੱਲਾਂ ਢੁੱਲਾਂ ਤੁਸੀਂ ਆਪ ਦੇਖ ਲਓ, ਲੇਵੇ ਹਵਾਨੇ ਤੇ ਵੀ ਢਿੱਲ ਪੂਰੀ ਆ। ਸੋ ਚਮੜੀ ਵੀ ਜਿਹੜੀ ਦੋਸਤੋ ਬਿਲਕੁਲ ਬਰੀਕ, ਇੱਕ ਵਾਰੀ ਫੇਰ ਆਪਾਂ ਮੈਂਸ਼ਨ ਕਰ ਦਿੰਨੇ ਆ, ਬਰੀਕ ਚਮੜੀ ਦੇ ਵਿੱਚ, ਠੀਕ ਆ।
ਸੋਹਣੀ ਚੰਗੀ ਮਿੱਠੀ ਮੱਝ ਜਿੰਨੀ ਹੈਗੀ।
ਸੋ ਵਖਾਲਾ ਵਖੂਲਾ ਬਹੁਤ ਵਧੀਆ ਤੇ ਖੁੱਲਾ ਲੇਵਾ ਦੋਸਤੋ, ਠੀਕ ਆ ਜੀ। ਹਜੇ ਦਿਨ ਗਰਲਾਲ ਹਫਤਾ ਕਿ ਨਹੀਂ ਸੁਣਦੀ।
ਜੇ ਸੰਧੂ ਸਾਹਿਬ ਇਹ ਹਫਤਾ ਲੈ ਜਾਊਗੀ ਪਰ ਦੁੱਧ ਚੰਗਾ ਚਵਾ ਦੂਗੀ।
ਅੱਛਾ
ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਹੋਵੇ ਦੀ ਆਪਣੀ।
ਹੂੰ ਹੂੰ
ਪਹਿਲੀ ਗੱਲ ਕੋਈ ਵੀਰ ਭਰਾ ਆਵੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ।
ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲੈ ਵੀ ਗਰਲਾਲ, ਇਹ ਆਪਾਂ ਵੀਰ ਕੀ ਲੈ ਦੇ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਨੱਬੇ ਕਰੀ ਜਾਈਏ ਭਾਵੇਂ ਕਰੀ ਜਾਈਏ ਪਚਾਸੀ, ਇਹ ਹਾਂ ਨਾ ਅੱਸੀ ਹਜ਼ਾਰ ਦੀ।
ਹਾਂ ਹੂੰ ਅੱਸੀ ਦੀ।
ਹਾਂਜੀ, ਮੁੱਲ ਅੱਜ ਦੇਣ ਲੈਣ ਵਾਲੇ ਕਰਨੇ ਆ, ਕੋਈ ਵੱਧ ਘੱਟ ਨਹੀਂ ਕਰਨੇ ਆਪਾਂ।
ਹਾਂ ਹੂੰ ਇਹ ਨਹੀਂ ਹੈਗਾ ਗਾ ਪਹਿਲਾਂ ਵੀ ਨਜਾਇਜ਼ ਮੰਗ ਲਿਆ ਤੇ ਬਾਅਦ ਚ।
ਮੈਂ ਨਾ ਸੰਧੂ ਸਾਹਿਬ ਮੁੜ ਕੇ ਕੋਈ ਦਸ ਹਜ਼ਾਰ ਘਟਾਉਣਾ ਪੰਜ ਹਜ਼ਾਰ ਘਟਾਉਣਾ ਵੱਧ ਮੰਗ ਕੇ ਉਹਦਾ ਫਾਇਦਾ ਕੋਈ ਨਹੀਂਗਾ।
ਹਾਂ ਹਾਂ ਹਾਂ
ਹੁਣ ਆ ਸਾਰਿਆਂ ਨੂੰ ਦੀਦਾ ਵੀ ਹੋਰ ਕਿਸੇ ਅੱਡੇ ਤੇ ਹੁੰਦੀ ਲੱਖੋਂ ਬਾਹਰ ਮੁੱਲ ਹੋਣਾ ਸੀ।
ਆ ਬਿਲਕੁਲ।
ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ, ਤੁਸੀਂ ਸਿਆਣੇ ਜੇ ਵੇਖੋ ਐਡੀ ਝੋਟੀ ਦਾ ਕੋਈ ਲੱਖ ਸਵਾ ਲੱਖ ਕੋਈ ਜ਼ਿਆਦਾ ਨਹੀਂਗਾ ਮੁੱਲ।
ਹਾਂ ਵੀ ਕਰਨ ਨੂੰ ਕੁਝ ਵੀ ਕਰੀ ਜਾਂਦੇ ਸਾਰੇ ਵੀਰ ਤੇ।
ਹਾਂ, ਪਰ ਆਪਾਂ ਸੰਧੂ ਸਾਹਿਬ ਜੇ ਰੇਟ ਮੰਨ ਲਓ ਆਪਾਂ ਵੀਡੀਓ ਰੋਜ਼ ਪਾਉਂਦੇ ਆ ਨਾ ਤੁਹਾਡੇ ਚੈਨਲ ਤੇ, ਵੀ ਦੋ ਦਿਨਾਂ ਬਾਅਦ ਪਾ ਦਈਏ, ਪੰਜਾਂ ਦਿਨਾਂ ਬਾਅਦ ਪਾ ਦਈਏ, ਜਿਨ੍ਹਾਂ ਦਾ ਆਪਾਂ ਲਿਆਉਂਦੇ ਡੰਗਰ ਘਰਾਂ ਚੋਂ ਉਹ ਵੀ ਵੀਰ ਵੀਡੀਓ ਵੇਂਦੇ ਆ।
ਹਾਂ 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 ਵੇਂਦੇ ਵੇਂਦੇ ਆ,
ਤੇ ਜੇ ਆਪਾਂ ਵੀਹ ਹਜ਼ਾਰ ਦੇ ਵਿੱਚ ਗੈਪ ਰੱਖ ਲਿਆ ਗਾਂ ਡੰਗਰ ਨਹੀਂ ਆਪਾਂ ਨੂੰ ਕਿਸੇ ਨਾਲ।
ਸਹੀ ਗੱਲ ਆ। ਪਤਲੀ ਜੀ ਕਮਾਈ ਨਾਲ ਪਸ਼ੂ ਦਿੱਤਾ ਜਾਣਾ ਚਾਹੀਦਾ।
ਹਾਂ, ਕਮਾਈ ਪਤਲੀ ਕਰਾਂਗੇ ਡੰਗਰ ਰੋਜ਼ ਵੇਚਾਂਗੇ।
ਅੱਸੀ ਹਜ਼ਾਰ ਚੋਂ ਹਾਂ ਨਾ ਜੈਸ ਨੂੰ ਹੀ ਆ ਅੱਸੀ ਹਜ਼ਾਰ ਦੋਸਤੋ, ਯੈਸ ਨੂੰ ਆ।
ਹਾਂ ਨਾ ਹੀ ਅੱਸੀ ਹਜ਼ਾਰ ਜੋ ਹਾਂ ਨਾ ਹੀ ਛੋਟ ਹੋਊਗੀ।
ਬਾਕੀ ਪੂਰੀ ਭਾਰੀ ਆ। ਸੋ ਵਜਨ ਤੁਸੀਂ ਵੇਖ ਲਓ ਵੀ ਅੱਸੀ ਹਜ਼ਾਰ ਦੇ ਵਿੱਚ ਏਡੀ ਮੱਝ ਤੇ ਕਰਮਾਂ ਵਾਲੀ ਦੁੱਧ ਨੂੰ ਵੀ ਡੱਕੇ ਲਾ ਦੂਗੀ, ਕੋਈ ਚੰਗੀ ਸੇਵਾ ਕਰ ਲੂਗਾ। ਬਾਕੀ ਵਜਨ ਫੁੱਲ ਆ, ਕੱਦ ਕੁੱਦ ਵੱਡਾ ਤੇ ਖੁਰਨ ਵਾਲੀ ਆ ਪੂਰੀ ਪਤਲੇ ਪਿੰਡੇ ਦੀ।
ਮੈਂ ਐ ਨਹੀਂ ਸੰਧੂ ਸਾਹਿਬ, ਇਹ ਨਹੀਂ ਵੀ ਇਹਨੂੰ ਕੋਈ ਵੰਗਾ ਪਾਉਣਾ ਪਊਗਾ, ਕੋਈ ਚੱਕਰ ਕਰਨਾ ਪਊ।
ਹਾਂ
ਇਧਰ ਦੇਖੋ,
ਠੀਕ ਆ ਜੀ। ਸੋ ਨਿਰਾ ਦੋਸਤੋ ਇੱਕ ਪਸ਼ੂ ਹੁੰਦਾ ਵੀ ਚੰਮ ਚੜਿਆ ਦੁੱਧ ਵਾਲੇ ਪਾਸਿਓਂ ਥੋੜਾ ਜਿਹਾ ਘੱਟ ਹੁੰਦੇ ਆ, ਫਿਰ ਹਾਲ ਜਿਹੜੀ ਖੁਰਨ ਵਾਲੀ ਕਰਮ ਵਾਲੀ, ਠੀਕ ਹੈ ਜੀ, ਪਤਲੇ ਪਿੰਡੇ ਦੇ ਵਿੱਚ ਆ, ਦੁੱਧ ਚੰਗਾ ਭਰ ਦੂਗੀ। ਤੇ ਥਣ ਥੁਣ ਤੁਸੀਂ ਵੇਖ ਲਿਆ, ਪੂਰੇ ਲੰਬੇ ਥਣ ਆ, ਪੂਣੀਆਂ ਵਰਗੇ, ਠੀਕ ਆ ਜੀ। ਤੇ ਸੋਹਣਾ ਵਿਖਾਲਾ, ਸੋਹਣਾ ਬਣਦੀ ਥਣ ਦੀ ਪਈ ਹੈ। ਸੱਤ ਕੁ ਦਿਨ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਗੁਰਲਾਲ, ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਹੈ ਵੀਰ,
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਆ।
ਤੀਜਾ ਸੂਆ।
ਇਹਨੂੰ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ ਤਾਂ ਦਸ ਲੀਟਰ ਇਸ ਵੇਲੇ ਦੁੱਧ ਤਿਆਰ ਆ।
ਠੀਕ ਹੈ ਜੀ।
ਇਹ ਅੱਜ ਤੋਂ ਆਪਾਂ ਪੰਜ ਛੇ ਦਿਨ ਪਹਿਲਾਂ ਤੁਹਾਡੇ ਚੈਨਲ ਤੇ ਵੀਡੀਓ ਪਾਈ ਸੀ।
ਠੀਕ ਹੈ ਜੀ।
ਪਝੱਤਰ ਹਜ਼ਾਰ ਰੁਪਈਆ ਆਪਾਂ ਇਹਦਾ ਮੁੱਲ ਪਾਇਆ ਸੀ, ਸਾਢੇ ਚੁਹੱਤਰ ਹਜ਼ਾਰ ਦਾ ਸੌਦਾ ਇਹ ਜਿਹੜੇ ਵੀਰ ਨੇ ਲਈ ਉਹ ਵੀ ਵੀਡੀਓ ਵੇਖਣ ਡਏ ਹੋਣੇ।
ਠੀਕ ਹੈ ਜੀ।
ਇਹਦੇ ਹਜ਼ਾਰ ਰੁਪਈਆ ਸਾਈ ਪਾਈ ਆ ਤੇ ਉਹਨਾਂ ਮੁੜ ਕੇ ਆਪਾਂ ਦੋ ਦਿਨ ਵੀ ਮੰਨ ਲਓ ਤੁਹਾਨੂੰ ਪਤਾ ਜਿੱਦਣ ਵੀਡੀਓ ਪਾਈਏ ਉਦੋਂ ਇੱਕ ਦੋ ਦਿਨਾਂ ਬਾਅਦ ਚੱਲਦੀ ਆ।
ਹੂੰ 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 ਹੂੰ।
ਉਹਨਾਂ ਨੇ ਦੋ ਦਿਨ ਮੱਝ ਟਿਕਾ ਛੱਡੀ, ਮੁੜ ਕੇ ਆਪਣਾ ਫੋਨ ਨਹੀਂ ਚੁੱਕਿਆ।
ਵੀ ਸੌਦਾ ਹੋ ਗਿਆ ਸੀਗਾ, ਸਾਈ ਬਿਆਨਾ ਆ ਗਿਆ ਸੀ।
ਸੌਦਾ ਹੋ ਗਿਆ, ਹਜ਼ਾਰ ਰੁਪਈਆ ਸਾਈ ਆਈ ਆ।
ਆਹ।
ਆਪਣੀ ਵੀਰਾਂ ਨੂੰ ਇਹ ਬੇਨਤੀ ਹੈ ਵੀ ਜੇ ਵੀਰ ਭਰਾ ਨੇ ਕਿਸੇ ਨੇ ਪਸ਼ੂ ਲੈਣਾ ਹੁੰਦਾ ਹੈ, ਕੋਈ ਸਾਈ ਬਿਆਨਾ ਘੱਟ ਤੋਂ ਘੱਟ ਪੰਜ ਤੋਂ ਦਸ ਹਜ਼ਾਰ ਰੁਪਈਆ ਪਾਵੇ। ਜੇ ਆਪਾਂ ਮੁੱਕਰਾਂਗੇ, ਮੰਨ ਲਓ ਕੋਈ ਪੰਜ ਹਜ਼ਾਰ ਦਸ ਹਜ਼ਾਰ ਸਾਈ ਪਾਉਂਦਾ ਹੈ, ਜੇ ਆਉਂਦਿਆਂ ਨੂੰ ਮੱਝ ਵੇਚਾਂਗੇ ਦਸ ਨਾਲ ਵੀਹ ਮੋੜਾਂਗੇ।
ਆ ਬਿਲਕੁਲ ਬਿਲਕੁਲ
ਮੰਨ ਲਓ ਫਿਰ ਆਪਾਂ ਨੂੰ ਠੰਡ ਪੈ ਜੂ ਨਾ ਵੀ ਜੇ ਆਪਾਂ ਕਿਸੇ ਦੀ ਗਾੜ ਜ਼ੁਬਾਨ ਤੋਂ ਭੱਜਦੇ ਆਂ ਤੇ ਤੇ ਜੇ ਅਗਲਾ ਹੁਣ ਹਜ਼ਾਰ ਰੁਪਈਆ ਸਾਈ ਪਾ ਕੇ ਮੱਝ ਬਣਾਤੀ, ਇਹ ਕੰਮ ਗਲਤ ਆ, ਕੋਈ ਸਹੀ ਨਹੀਂ ਐਡਾ।
ਸਹੀ ਹੈ। ਆ ਵੀ ਹੋਰ ਕਿਹਨੇ ਖਰੀਦਣੀ ਹੋਈ ਉਹ ਵੀ ਰਹਿ ਜਾਂਦਾ।
ਸੰਧੂ ਸਾਹਿਬ ਇਹਦੇ ਕਈ ਫੋਨ ਆਏ ਮੱਝ ਦੇ।
ਆ ਬਸ ਬਸ, ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ।
ਹਾਂ, ਹੁਣ ਇਹ ਥੱਲੇ ਦਸ ਲੀਟਰ ਦੁੱਧ ਤਿਆਰ ਆ।
ਸੋ ਦੋਸਤੋ ਇਹੋ ਜਿਹੇ ਵੀਰਾਂ ਨੂੰ ਬਿਲਕੁਲ ਇੱਕ ਰਿਕੁਐਸਟ ਹੀ ਕਰ ਸਕਦੇ ਆ, ਵਪਾਰ ਦਾ ਕੰਮ ਆ, ਹਜ਼ਾਰ ਪੰਜ ਸੌ ਰੁਪਈਆ ਦੇ ਕੇ ਡੱਕਣਾ ਚੰਗੀ ਗੱਲ ਨਹੀਂ ਗੀ।
ਮੰਨ ਲਓ ਸੰਧੂ ਸਾਹਿਬ ਆਪਾਂ ਦੁਬਾਰਾ ਦੁਬਾਰਾ ਵੀਡੀਓ ਪਾਉਂਦੇ ਆ ਨਾ, ਆਹ ਕੱਟੀ ਜਿਹਦੇ ਮਗਰ।
ਠੀਕ ਆ, ਮਗਰ ਕੱਟੀ ਆ ਮੇਰਾ ਵੀਰ। ਘੱਟੋ ਘੱਟ ਦੋਸਤੋ ਮੈਂ ਨਹੀਂ ਕਹਿੰਦਾਗਾ, ਬਟ ਫਿਰ ਵੀ ਜਿਹੜਾ ਕੋਈ ਆਪਦਾ ਬਿਆਨਾ ਪੱਕਾ ਪਾਇਆ ਕਰੋ। ਕੱਲ ਨੂੰ ਜੇਕਰ ਕੋਈ ਵਪਾਰੀ ਫਿਰਦਾ ਤੇ ਪੰਜ ਦਾ ਤੁਹਾਨੂੰ ਦਸ ਦਵੇ, ਤੇ ਜੇਕਰ ਹਾਂਜੀ ਬਿਲਕੁਲ ਜੀ।
ਮਨਾ ਸੰਧੂ ਸਾਹਿਬ ਵਪਾਰ ਦੇ ਰੂਲ ਹੀ ਇਹੋ ਨੇ। ਕੱਦ ਵਜਨ ਵੇਖੋ ਮੱਝ ਦਾ ਵੱਡਾ, ਪੂਰੀ ਸਾਫ ਸਫਾਈਆਂ ਵਾਲੀ ਜੇ।
ਸੋ ਲੰਬੀ ਲੰਬੀ ਪੂਰੀ ਆ ਦੋਸਤੋ, ਕੱਦ ਵੱਡਾ ਇਸ ਮੱਝ ਦਾ।
ਦਸ ਲੀਟਰ ਦੁੱਧ ਦੇ ਥੱਲੇ ਹਾਜ਼ਰ, ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਕਵੇ।
ਇਹਦੇ ਦਿਨ ਕਿੰਨੇ ਦੱਸਿਆ ਸੂਈ ਨੂੰ, ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਅੱਜ ਦਸ ਦਿਨ ਹੋ ਗਏ ਸੰਧੂ ਸਾਹਿਬ।
ਦਸ ਕੁ ਦਿਨ ਹੋ ਗਏ ਆ। ਲਓ ਵੀ ਮਗਰ ਕੱਟੀ ਆ ਦੋਸਤੋ, ਦਸਾਂ ਕੁ ਦਿਨਾਂ ਦੀ ਸੂਈ ਆ ਮੱਝ,
ਕੂਲੀ ਕੱਟੀ ਬਿਲਕੁਲ, ਕੋਈ ਸਿੰਗ ਨਹੀਂ ਨਿਕਲਿਆ, ਵੇਖੋ ਐ ਕਾਲੀ ਸ਼ਾਹ।
ਬਿਲਕੁਲ ਆ ਲੂਈ ਹੈ ਜਿਹੜੀ ਦੋਸਤੋ। ਜੈਨੂਨ ਜੇਕਰ ਆਪਾਂ ਗੱਲ ਕਰੀਏ ਤੇ ਬਿਲਕੁਲ ਨਵਾਂ ਬੱਚਾ ਬਿਲਕੁਲ, ਠੀਕ ਹੈ ਜੀ।
ਵੀਹਾਂ ਦਿਨਾਂ ਤੋਂ ਬਾਅਦ ਸੰਧੂ ਸਾਹਿਬ ਲੂਈ ਬੱਚੇ ਦੀ ਬਦਲਦੀ ਹੈ, ਬਿਲਕੁਲ ਕਾਲੀ ਕੱਟੀ ਆ।
ਹਾਂ ਬਿਲਕੁਲ ਲਵੀ ਜੀ ਕੱਟੀ ਆ, ਉਸੇ ਤਰ੍ਹਾਂ ਤੁਹਾਨੂੰ ਦਿਖਾਈ ਦੇ ਪਊਗੀ, ਦਿਸ ਪਊਗਾ ਬਿਲਕੁਲ ਜੱਤ ਜੁੱਤ ਤੋਂ, ਵਾਲਾ ਬੂਲਾਂ ਤੋਂ।
ਝੋਟੀ ਮੱਝ ਵੱਡੀ ਆ, ਕੋਈ ਕੱਦ 'ਚ ਨਹੀਂ ਕਮੀ, ਕਿਸੇ ਗੱਲੋਂ ਕਮੀ ਨਹੀਂ, ਸਿਰਫ ਕਮੀ ਰਹਿ ਜਾਂਦੀ ਆ ਜਦੋਂ ਆਪਾਂ ਵੀਰ ਭਰਾ ਕੋਈ ਫੋਨ ਨਹੀਂ ਚੁੱਕਦਾ।
ਹੂੰ
ਸੌਦਾ ਸਾਈ ਵੀ ਉਹਨਾਂ ਕਰਕੇ ਵੀ ਫਿਰ ਵਪਾਰੀ ਦਾ ਡੰਗਰ ਟਕਵਾ ਦੇਣਾ, ਉਹ ਗਲਤ ਗੱਲ ਆ।
ਨਹੀਂ ਆਪਾਂ ਹਰ ਵਾਰੀ ਕਹਿੰਦੇ ਵੀ ਗਲਤ ਗਲਤੀ ਆ, ਤੇ ਇਹਦਾ
ਹਾਂ, ਮੰਨ ਲਓ ਆਪਾਂ ਨੂੰ ਸੰਧੂ ਸਾਹਿਬ ਵਿੱਚ ਕੋਈ ਘਾਟਾ ਨਹੀਂ, ਉਦੋਂ ਦੀ ਚੋਣ ਹੀ ਡਏ ਆ, ਪਰ ਆਪਣਾ ਕੰਮ ਵਪਾਰ ਦਾ, ਜੇ ਤੁਰੀਆਂ ਆਉਣ ਤੇ ਤੁਰੀਆਂ ਜਾਣ ਕਰਮਾਂ ਵਾਲੀਆਂ, ਉਹ ਕੰਮ ਸਹੀ ਰਹਿੰਦਾ।
ਚਲੋ ਹੋਰ ਪਸ਼ੂ ਨਵਾਂ ਕੋਈ ਸੱਜਣਾ ਦੇ ਸਾਹਮਣੇ ਕਰਨ ਵਾਲੀ ਗੱਲ ਹੋ ਜਾਂਦੀ ਫਿਰ।
ਹਾਂ,
ਅੱਛਾ, ਤੇ ਇਹਦੇ ਗਰਲਾਲ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਨੈਟ?
ਦਸ ਕਿਲੋ ਸੰਧੂ ਸਾਹਿਬ ਦੋ ਟਾਈਮ।
ਕੋਈ ਦਸ ਦਾ ਕੋਈ ਇਹ ਤਾਂ ਨਹੀਂ ਹੁੰਦਾ ਵੀ ਇੱਥੇ ਦਸ ਦਾ ਕੋਈ ਚੋਣ ਆਵੇ ਤੇ ਕੋਈ ਅੱਠ ਸੱਤ।
ਮੈਂ ਨਾ ਸੰਧੂ ਸਾਹਿਬ ਜੇ ਕੋਈ ਵੀਰ ਭਰਾ ਚੋਣ ਆਉਂਦਾ ਆਪਾਂ ਦਸ ਹੀ ਚਵਾਵਾਂਗੇ, ਜੇ ਕੋਈ ਆਨਲਾਈਨ ਮੰਗਾਉਂਦਾ ਨੌ ਤੇ ਭੇਜਾਂਗੇ।
ਹੂੰ ਠੀਕ ਹੈ ਜੀ,
ਜੇ ਇੱਥੇ ਆਉਂਦਾ ਦਸ ਹੀ ਚਵਾ ਦਾਂਗੇ, ਜੇ ਕੋਈ ਆਨਲਾਈਨ ਮੰਗਾਉਂਦਾ ਨੌ ਕਿਲੋ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਹਾਂ ਹਾਂ
ਮੁੱਲ ਇਹਦਾ ਉਦੋਂ ਦੇ ਆਪਾਂ ਪਝੱਤਰ ਕਰਕੇ ਸਾਢੇ ਚੁਹੱਤਰ ਦੀ ਵੇਚੀ ਆ, ਜੋ ਹਜ਼ਾਰ ਛੱਡਦਾ ਸਾਢੇ ਤਿਹੱਤਰ ਦੀ ਦੇ ਦਾਂਗੇ, ਪੂਰੇ ਤਿਹੱਤਰ ਦੀ ਹਾਂ ਨਾ ਹੀ ਦੇ ਦਾਂਗੇ।
ਹੂੰ ਲੈ ਵੀ ਲਓ ਵੀ ਪੂਰੇ ਤਿਹੱਤਰ ਹਜ਼ਾਰ ਦੀ ਦੋਸਤੋ, ਤਿਹੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਨੇੜੇ ਤੋਂ ਦਿਖਾ ਦਈਏ। ਆ ਥਣ ਲੇਵਾ ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਵਾਈਟ ਬੱਗੇ ਚਿੱਟੇ ਥਣ ਆ ਦੋਸਤੋ, ਠੀਕ ਆ।
ਚਾਰੇ ਚਿੱਟੇ ਸਾਂਝੇ ਸੋਹਣੇ ਫਿਰ
ਹਾਂ, ਤੇ ਕੋਈ ਭੂਰ ਕੋਈ ਛੱਟਾ?
ਮੈਂ ਨਾ ਸੰਧੂ ਸਾਹਿਬ ਗਾਰੰਟੀ ਹੋਊਗੀ।
ਠੀਕ ਹੈ ਜੀ।
ਲਓ ਦੋਸਤੋ, ਮੋਟੀ ਧਾਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ। ਮੇਰਾ ਭਰਾ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ।
ਭੂਰ ਛੱਟਾ ਹੋਵੇ ਸੰਧੂ ਸਾਹਿਬ, ਮੱਝ ਮਿਲ ਤੋਂ ਖਰਾਬ ਕਰੇ, ਮੱਝ ਲੱਦ ਕੇ ਘੱਲ ਦੇ ਕੋਈ ਵੀਰ ਜੇ ਆਨਲਾਈਨ ਮੰਗਾਉਂਦਾ, ਕਿਰਾਇਆ ਆਪਾਂ ਦੇ ਦਾਂਗੇ, ਇੱਥੋਂ ਤੱਕ ਗਰੰਟੀ ਹੋਊਗੀ।
ਹਾਂ, ਔਰ ਲੈ ਵੀ ਇਹ ਤਾਂ ਗੱਲ ਹੋ ਗਈ, ਠੀਕ ਹੈ ਜੀ।
ਇਹ ਨੇ ਵੀ ਮੰਨ ਲਓ ਜੇ ਆਪਾਂ ਨੂੰ ਕੋਈ ਦਸ ਹਜ਼ਾਰ ਰੁਪਈਆ ਕਿਰਾਇਆ ਲਾ ਕੇ ਆਉਂਦਾ ਐਡੀ ਦੂਰ, ਆਉਂਦੇ ਨੰਗਰ ਖੋਟਾ ਨਿਕਲੂ, ਉਹਦੇ ਜ਼ਿੰਮੇਵਾਰ ਆਪਾਂ ਹੋਵਾਂਗੇ।
ਹਾਂ, ਹੋਵਾਂਗੇ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸੋਲਾਂ ਨੇ ਗੱਲ ਸੱਚ ਆ ਜੀ।
ਕਿਉਂ ਮੰਨ ਲਓ ਆਪਾਂ ਤਸੱਲੀ ਕੀਤੀ ਆ। ਹਾਂ,
ਲੈ ਵੀ ਗਰਲਾਲ, ਅੱਗੇ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਨਗ ਖੜਾ।
ਇਹ ਸੰਧੂ ਸਾਹਿਬ ਮੱਝ ਆਪਾਂ ਦੇ ਲਈ ਜੇ ਤੀਜਾ ਸੂਆ ਕਰਕੇ, ਕੋਈ ਵੀਰ ਚੌਥਾ ਵੀ ਮੰਨ ਸਕਦਾ ਹੈ।
ਅੱਛਾ ਜੀ, ਠੀਕ ਆ।
ਦੁੱਧ ਦੇ ਥੱਲੇ ਹੁਣ ਦਸ ਕਿਲੋ ਬੋਲਾ ਹੋਊਗਾ, ਕੋਈ ਨੌ ਮੰਨ ਕੇ ਸੌਦਾ ਕਰ ਲਵੇ। ਮਗਰ ਕੱਟਾ ਜੇ ਅੱਜ ਤੀਜਾ ਦਿਨ ਇਹਨੂੰ ਚੌਥਾ ਹੋ ਗਿਆ ਤੇ ਸੂਈ ਨੂੰ।
ਬਲਕਿ ਬੌਲਾ ਨੌ ਕਿਲੋ ਹੈਗਾ।
ਹਾਂ, ਦਸ ਹੋਊਗਾ, ਨੌ ਮੰਨ ਕੇ ਕੋਈ ਵੀਰ ਆਨਲਾਈਨ ਜੇ ਮੰਗਾਉਂਦਾ ਸੌਦਾ ਕਰ ਲਵੇ ਆਪਣੇ ਨਾਲ।
ਅੱਜ ਤਿੰਨਾਂ ਦਿਨਾਂ ਤੁਸੀਂ ਮਗਰ ਕਟਾ ਤੇ ਸੂਏ ਕਿੰਨਵੇਂ ਦੱਸੀ ਜੇ?
ਮਗਰ ਕਟਾ। ਸੂਆ ਸੰਧੂ ਸਾਹਿਬ ਆਪਾਂ ਤੀਜੇ ਕਰਕੇ ਲਈ, ਕੋਈ ਭਰਾ ਚੌਥੇ ਵੀ ਗਿਣ ਸਕਦਾ, ਪਰ ਮੈਂ ਠੰਡੀ ਸੀਲ ਹੈ, ਕੋਈ ਚੱਕਰ ਨਹੀਂ। ਇੱਧਰ ਦੇਖੋ ਪਤਲੀ ਚਮੜੀ ਦੀ ਹੈ। ਅੱਜ ਜਦੋਂ ਆਪਾਂ ਪਹਿਲੀ ਮੱਝ ਦੀ ਵੀਡੀਓ ਬਣਾਉਂਦੇ ਆ, ਬੱਚਾ ਮੂੰਹ ਮਾਰ ਗਿਆ ਥੋੜਾ ਜਿਹਾ।
ਅੱਛਾ, ਗਰਲਾਲ ਬਖਾਲਾ ਫੂਲਾ ਬੜਾ ਸੋਹਣਾ ਇਹਦਾ ਯਾਰ।
ਬਖਾਲਾ ਸੰਧੂ ਸਾਹਿਬ, ਚਵਾਈ ਵੀ ਇਹਦੀ ਡੇਢ ਲੱਖ ਵਾਲੀ ਮੈਂ ਇਹਨੂੰ ਨਾ ਲੱਗੀ ਹੋਵੇ ਜੀ।
ਲੈ ਵੀ ਹੈਂ, ਆਹ ਦੇਖੋ ਵੀ। ਲਓ ਦੋਸਤੋ, ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਵੈਸੇ ਮੈਂ ਨਹੀਂ ਕਹਿੰਦਾਗਾ, ਬਟ ਫਿਰ ਵੀ ਕੋਈ ਵੀਰ ਭਰੋਸਾ ਕਰਕੇ ਕਿ ਯਕੀਨ ਕਰਕੇ ਤੁਸੀਂ ਚੀਜ਼ ਲੈ ਕੇ ਜਾ ਸਕਦੇ ਜੇ।
ਮੈਂ ਨਾ ਸੰਧੂ ਸਾਹਿਬ ਕੋਈ ਭੂਰ ਛਿੱਟਾ ਹੋਵੇ, ਕੋਈ ਨੁਕਸ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਆਹ ਤੁਹਾਡੇ ਸਾਹਮਣੇ ਆ ਸਾਰਾ ਕੁਝ। ਮੋਟੀ ਧਾਰ ਆ, ਉਂਗਲ ਉਂਗਲ ਜਿੱਡੀ ਤੇ ਪੋਲੀ ਰੂੰ ਵਰਗੀ ਤੇ ਬਿਲਕੁਲ ਮੋਟੀ ਧਾਰ ਗੰਨੇ ਵਰਗੀ ਆ, ਵੇਖੋ ਜੀ। ਠੀਕ ਹੈ ਜੀ,
ਚਵਾਈ ਸੰਧੂ ਸਾਹਿਬ ਕਈ ਆ ਡੇਢ ਲੱਖ ਵੀ ਲਾ ਆਈਦਾ ਬਾਹਰ, ਇਹੋ ਜਿਹੀ ਕਿਸੇ ਮੈਂ ਚਵਾਈ ਵਿਰਲੀ ਨੂੰ ਆਉਂਦੀ ਹੈ।
ਠੀਕ ਹੈ ਜੀ। ਸੋ ਥੱਲਿਓਂ ਦੋਸਤੋ ਬੜਾ ਬਖਾਲਾ ਬਖੂਲਾ ਕਰਮ ਵਾਲੀ ਦੇ ਥੱਲੇ, ਠੀਕ ਹੈ ਜੀ। ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਨੌ ਤੋਂ ਦਸ, ਨੌ ਦਸ ਕਿਲੋ ਬੌਲਾ ਤੀਜੇ ਦਿਨ ਦੀ ਸੂਈ ਦੇ ਥੱਲੇ।
ਸੰਧੂ ਸਾਹਿਬ ਮੱਝ ਦੀ ਜੇ ਕੋਈ ਸਾਂਭ ਹੋ ਜਾਏ ਨਾ, ਜਿਸ ਤਰ੍ਹਾਂ ਤਾਜ਼ੀ ਸੂਈ ਹੈ, ਕੋਈ ਵੀਰ ਭਰਾ ਪਾਰਕੂ ਲੈ ਜੇ, ਦੁੱਧ ਦੇ ਬਾਰਾਂ ਤੋਂ ਤੇਰਾਂ ਲੀਟਰ ਆਰਾਮ ਨਾਲ ਚਵਾ ਦੂਗੀ।
ਹਾਂ ਹਾਂ ਹੂੰ
ਅੱਖਾਂ ਇਹਦੀਆਂ ਵੀ ਬਿੱਲੀਆਂ, ਨੀਲੀ ਚ ਆਉਂਦੀ ਹੈ ਵੀ।
ਲੈ ਵੀ ਆਹ ਕਰੋ ਗੱਲ, ਠੀਕ ਆ। ਸੋ ਵੈਸੇ ਦੋਸਤੋ ਠੰਡੀ ਧੀਰੀ ਸ਼ਰੀਫੀ ਆ, ਵੇਖੋ ਬਿਨਾਂ ਬੱਚੇ ਲਾਏ ਵੀ ਜਦੋਂ ਮਰਜ਼ੀ ਮੇਰਾ ਵੀਰ ਕੋਈ ਥੱਲੇ ਬਹਿ ਕੇ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਮੈਂ ਨਾ ਸੰਧੂ ਸਾਹਿਬ ਜੇ ਆਪਾਂ ਨੂੰ ਬਹਿਣ ਦੇਣਗੀਆਂ ਕਰਮਾਂ ਵਾਲੀਆਂ ਤੇ ਗਾਂ ਫੇਰ ਹੀ ਕੋਈ ਜਾ ਕੇ ਬਹੂਗਾ, ਤੇ ਜੇ ਆਪਾਂ ਲੱਤਾਂ ਖਾਂਦੇ ਰਹੇ ਇੱਥੇ ਫਿਰ ਕੀ ਆਪਣਾ ਵੇਚਣ ਦਾ ਕੋਈ ਫਾਇਦਾ ਨਹੀਂ।
ਆ ਬਿਲਕੁਲ ਬਿਲਕੁਲ। ਹਾਂ ਲੈ ਵੀ ਗਰਲਾਲ, ਇੱਕ ਵਾਰੀ ਥੋੜਾ ਜਿਹਾ ਆਪਾਂ ਲੰਮਾ ਤੋਰ ਦਈਏ ਗੇਟ ਵੱਲ ਨੂੰ।
ਆਪਾਂ ਦੋ ਘੱਟ ਵੇਚ ਲਾਂਗੇ, ਪਰ ਵੇਚਾਂਗੇ ਦੱਸ ਕੇ।
ਆ ਲੈ ਬਿਲਕੁਲ। ਲਓ ਦੋਸਤੋ, ਜਿੰਨੀ ਵੀ ਜਾਣਕਾਰੀ ਆ ਓਨੀ ਕੀ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਆ, ਜਿੰਨੀ ਕਿ ਸਹੀ ਤੇ ਸਟੀਕ ਆ।
ਬੱਚੇ ਦਾ ਬਹੁਤ ਜ਼ਿਆਦਾ ਕਰਦੀ ਏ।
ਵੀਰ ਗੁਰਲਾਲ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਸੇ ਪਸ਼ੂ ਦੇ ਵਿੱਚ ਚੋਣ ਦੇ ਵਿੱਚ ਭੂਰ ਜਾਂ ਛੱਟਾ ਜਾਂ ਕਿਸੇ ਵਾਧ ਘਾਟ ਨਿਕਲਦੀ ਆ।
ਇਹ ਨਹੀਂ ਵੀ ਸੰਧੂ ਸਾਹਿਬ ਆਪਾਂ ਨੂੰ ਇਸ ਤਰ੍ਹਾਂ ਬਹਿਣ ਦਿੰਦੀਆਂ ਤੇ ਕਿਸੇ ਨੂੰ ਨਾ ਜਾ ਕੇ ਬਹਿਣ ਦਿੰਦੀਆਂ, ਉਹ ਵੀ ਬਹਿ ਕੇ ਵੇਖਣ ਵੀਰ ਭਰਾ।
ਹਾਂ ਹਾਂ ਲਓ ਵੀ, ਠੀਕ ਹੈ ਜੀ। ਵੇਖੋ ਹੈ ਕੈਮਰੇ ਦੇ ਵਿੱਚ ਹੀ ਵੜਦੀ ਜਾਂਦੀ ਹੈ।
ਹਾਂ, ਅਜੇ ਬੱਚੇ ਨੂੰ ਕਾਹਲੀ ਪੈਣ ਡਈ ਆ।
ਹਾਂ ਲਓ ਦੋਸਤੋ, ਮੱਝ ਇਹ ਵੀ ਚੰਗੀ ਆ ਤੇ ਮੇਰਾ ਵੀਰ ਲੈ ਕੇ ਜਾਓ, ਬੌਲਾ ਪੀਓ, ਠੀਕ ਹੈ ਜੀ। ਨੌ ਦਸ ਕਿਲੋ ਬੌਲੇ ਤੇ ਚੱਲ ਰਹੀ ਆ, ਤਿੰਨਾਂ ਦਿਨਾਂ ਦੀ ਸੂਈ ਆ। ਤੇ ਬਾਕੀ ਫੁੱਲ ਵੀ ਦੱਸ ਫਿਰ ਕਿੰਨੇ ਕੁ ਦੀ ਦੇ ਦਈਏ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਤਾਜ਼ੀ ਸੂਈ ਆ, ਦੁੱਧ ਵੀ ਚੰਗਾ ਏ, ਮੁੱਲ ਭਾਵੇਂ ਇਹਦਾ ਪਝੱਤਰ ਕਰੀ ਜਾਈਏ, ਪਰ ਆਪਾਂ ਕਰਨਾ ਨਹੀਂ, ਤੁਹਾਨੂੰ ਪਤਾ।
ਹਾਂ ਹਾਂ ਹੂੰ
ਮੁੱਲ ਜਾਇਜ਼ ਕਰਾਂਗੇ, ਮਾਲ ਵਿਕੂਗਾ।
ਬਸ ਬਸ।
ਮੁੱਲ ਸੱਤਰ, ਹਾਂ ਨਾ ਪੈਂਹਠ ਦੀ, ਹਾਂ ਨਾ ਹੀ।
ਹਾਂ ਪੈਂਹਠ ਦੀ ਲੈ ਕਰੋ ਮੌਜ ਹੈ।
ਹਾਂ, ਸੱਜਰ ਸੂਈ, ਦਸ ਲੀਟਰ ਦੁੱਧ।
ਲੈ ਪੈਂਹਠ ਹਜ਼ਾਰ ਦੀ ਦੋਸਤੋ ਇਹ ਮੱਝ, ਮਗਰ ਕਟਾ ਤੇ ਦਸ ਕਿਲੋ ਬੌਲਾ ਮੰਨ ਲਓ, ਕੱਚਾ ਬੌਲਾ ਮੰਨ ਲਓ, ਠੀਕ ਹੈ ਜੀ, ਬੌਲੇ 'ਚ ਹੀ ਆ ਤੀਜੇ ਕੁ ਦਿਨ ਦੇ ਵਿੱਚ।
ਆ ਵੇਖੋ ਬੱਚਾ ਵੀ ਤਾਜ਼ਾ ਜੇ ਨਾ ਕੋਈ ਭਰਾ ਕੇ।
ਹਾਂ, ਤੇ ਥੋੜਾ ਜਿਹਾ ਨੜੂ ਵੀ ਬੱਚੇ ਦੇ ਨਾਲ ਆ।
ਹਾਂ, ਨਾੜੂ ਹੈਗਾ ਸੰਧੂ ਸਾਹਿਬ, ਫਲ ਅੰਦਰ ਗਰਮੀ ਦਾ ਕਰਕੇ ਇਕੱਠੇ ਬੱਧੇ ਦੇ ਉਹਨੇ ਪੁੱਟਦਾ ਦੂਜੇ ਨੇ।
ਵੇਖੋ, ਆਹ ਵੇਖੋ, ਥੋੜਾ ਜਿਹਾ ਨਾਰਮਲ ਨੜੂ ਬੱਚੇ ਦੇ ਨਾਲ ਦਿਖ ਰਿਹਾ ਤੁਹਾਨੂੰ ਬਿਲਕੁਲ ਦੋਸਤੋ ਦਿਸ ਪੈਣਾ।
ਹਾਂ ਵੇ
ਆ ਲਓ, ਠੀਕ ਹੈ ਜੀ।
ਹਾਂ,
ਤੇ
ਆਪਾਂ ਨੱਬੇ ਹਜ਼ਾਰ ਰੁਪਈਆ ਮੁੱਲ ਪਾਇਆ ਨਾ, ਤੇ ਜੇ ਆਪਾਂ ਦੂਜੇ ਚੱਕਰ ਸੋਚੀਏ ਤਾਂ ਦਸ ਮਹੀਨੇ ਡੰਗਰ ਸੂਣ ਚ ਲੈਂਦਾ, ਤੇ ਐਡੀ ਝੋਟੀ ਤੇ ਨੱਬੇ ਹਜ਼ਾਰ ਰੁਪਈਆ ਤੇ ਊਂ ਖਰਚਾ ਆ ਜਾਂਦਾ ਜੇ ਘਰੇ ਤਿਆਰ ਕਰੀਏ ਤੇ।
ਹਾਂ ਹਾਂ, ਕੋਈ ਸ਼ੱਕ ਨਹੀਂ ਗਾ,
ਹਾਂ, ਬਰੀਡ ਦੇ ਹਿਸਾਬ ਨਾਲ।
ਬਿਲਕੁਲ। ਲੈ ਵੀ ਗਰਲਾਲ, ਇਹ ਨਾਗ ਨੇ ਆਪਣੇ ਕੋਲ ਚਾਰ। ਲਓ ਦੋਸਤੋ, ਪਸ਼ੂਆਂ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ,
ਨੰਬਰ ਗਰਲਾਲ ਦਾ ਬਿਲਕੁਲ ਥੱਲੇ ਸਕਰੀਨ ਤੇ ਆਪਾਂ ਚੱਲਦਾ ਕਰ ਦਿਆਂਗੇ, ਨੰਬਰ ਪੁੱਛ ਲੈਂਦੇ ਆ ਵੀਰ ਤੋਂ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਦੋਸਤੋ, ਠੀਕ ਆ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚ ਪਹੁੰਚ ਜਾਂਦੀ ਆ, ਤੇ ਜਿਹੜਾ ਕੋਈ ਲੋੜਵੰਦ ਵੀਰ ਹੁੰਦਾ, ਖਰੀਦਣ ਦਾ ਚੰਗਾ ਪਸ਼ੂ ਲੱਭ ਰਿਹਾ ਹੁੰਦਾ, ਉਹਦੀ ਜਿਹੜੀ ਸੰਪਰਕ ਉਹਦੇ ਕੰਟੈਕਟ ਦੇ ਵਿੱਚ ਜਿਹੜੀ ਇਹ ਵੀਡੀਓ ਆ ਜਾਊਗੀ। ਲੈ ਵੀ ਗਰਲਾਲ, ਬੋਲੀ ਨੰਬਰ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।